ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹੱਸਦੇ ਖੇਡਦੇ ਮੇਰੇ ਵਲੌਗ ਤੁਸੀਂ ਬਹੁਤ ਦੇਖਦੇ ਹੋ, ਪਰ ਜਿਹੜਾ ਅੱਜ ਵਾਲਾ ਵਲੌਗ ਸਭ ਤੋਂ ਵੱਖਰਾ, ਸਭ ਤੋਂ ਡਿਫਰੈਂਟ ਆ। ਸੋ ਹੱਥ ਜੋੜ ਕੇ ਬੇਨਤੀ ਹੈ ਜੀ, ਸਾਰੇ ਜਣੇ ਵਲੌਗ ਨੂੰ ਕੰਟੀਨਿਊ ਦੇਖਿਓ ਕਿ ਦੁਨੀਆ ਦੁਖੀ ਤੋਂ ਦੁਖੀ ਕਿੰਨੀ ਦੁਖੀ ਤੋਂ ਦੁਖੀ ਪਈ ਆ। ਸੋ ਮਾਤਾ ਅਕਸਰ ਹੀ ਮੈਨੂੰ ਕਾਲ ਕਰਦੇ ਹੁੰਦੇ ਆ, ਇੱਕ ਅੱਧਾ ਦਿਨ ਛੱਡ ਕੇ, ਕਿਉਂਕਿ ਉਹਨਾਂ ਨੈੱਟ ਤੋਂ ਮੇਰਾ ਨੰਬਰ ਚੱਕਿਆ ਸੀਗਾ ਅਤੇ ਉਹ ਉਹਨਾਂ ਦੇ ਘਰ ਦੀ ਹਾਲਤ ਤੁਹਾਨੂੰ ਦਿਖਾਉਣੇ ਆ ਅਤੇ ਮਾਤਾ ਦਾ ਹਾਲ ਦਿਖਾਉਣੇ ਆ। ਤੁਸੀਂ ਆਪ ਹੀ ਦੇਖ ਲੈਣਾ ਅੱਗੇ ਜਾ ਕੇ, ਹੈ ਨਾ, ਕਿ ਆਪਾਂ ਕਹਿ ਦਿੰਦੇ ਹਾਂ ਕਿ ਗਿਲੇ ਸ਼ਿਕਵੇ ਕਰਦੇ ਹਾਂ ਆਪਾਂ ਕਿ ਬਈ ਸਾਨੂੰ ਪਰਮਾਤਮਾ ਨੇ ਇੱਦਾਂ ਕਰਤਾ, ਉੱਦਾਂ ਕਰਤਾ, ਪਰ ਦੁਨੀਆ ਦੁਖੀ ਤੋਂ ਦੁਖੀ ਪਈ ਆ, ਹੈ ਨਾ। ਅਤੇ ਆਓ ਬਲੌਗ ਕਰਿਓ ਕੰਟੀਨਿਊ ਅਤੇ ਦੇਖਿਓ ਜਾ ਕੇ ਮਾਤਾ ਦਾ ਘਰ ਅਤੇ ਹੈ ਨਾ, ਅਤੇ ਆਹ ਉਹਨਾਂ ਦੇ ਹਸਬੈਂਡ ਨੇ ਜਿਹੜੇ ਸਾਨੂੰ ਲੈ ਕੇ ਆਉਂਦੇ ਨੇ। ਅਸੀਂ ਪ੍ਰੋਗਰਾਮ ਤੋਂ ਵਾਪਸ ਆਉਂਦੇ ਹੋਏ ਅਸੀਂ ਅੱਜ ਸਪੈਸ਼ਲ ਜਾ ਕੇ ਆਉਣਾ ਮਾਤਾ ਕੋਲੇ ਅਸੀਂ ਆਏ ਹਾਂ। ਅਤੇ ਰਾਤ ਦਾ ਟਾਈਮ ਵੀ ਕਾਫੀ ਜ਼ਿਆਦਾ ਹੋ ਗਿਆ ਅਤੇ ਰਾਤ ਦਾ ਤੁਸੀਂ ਦੇਖਿਓ ਕਿ 10 ਤੋਂ ਉੱਪਰ ਟਾਈਮ ਆ, 10-11 ਦੇ ਆਸ-ਪਾਸ ਦਾ ਟਾਈਮ ਹੈਗਾ ਵਾ। ਅਤੇ ਮਾਤਾ ਨੇ ਕਾਲ ਕੀਤੀ, ਜਸ ਤੁਸੀਂ ਇੱਧਰ ਆ ਕੇ ਜ਼ਰੂਰ ਹੋ ਕੇ ਜਾਇਓ, ਸਾਨੂੰ ਮਿਲ ਕੇ ਜਾਇਓ। ਸਾਡਾ ਪ੍ਰੋਗਰਾਮ ਸੀਗਾ ਅਤੇ ਪ੍ਰੋਗਰਾਮ ਤੋਂ ਅਸੀਂ ਸੋਚਿਆ ਟੀਮ ਨੇ ਕਿ ਚਲੋ ਆਪਾਂ ਅੱਜ ਮਾਤਾ ਨੂੰ ਮਿਲ ਕੇ ਹੀ ਆਉਣਾ ਅਤੇ ਆਪਾਂ ਮਾਤਾ ਦੇ ਘਰੇ ਪਹੁੰਚ ਗਏ ਹਾਂ। ਅਤੇ ਉਹਨਾਂ ਦੀ ਬਹੁਤ ਜ਼ਿਆਦਾ ਹਾਲਤ ਨਾਜ਼ੁਕ ਆ ਅਤੇ ਬਹੁਤ ਹੀ ਲੋੜਵੰਦ ਪਰਿਵਾਰ ਆ। ਤੁਸੀਂ ਦੇਖਿਓ ਮਾਤਾ ਨੂੰ ਸ਼ੂਗਰ ਆ ਅਤੇ ਪੈਰ ਦਾ ਬਹੁਤ ਬੁਰਾ ਹਾਲ ਆ ਅਤੇ ਪੈਰ ਡਾਕਟਰਾਂ ਨੇ ਕੱਟਣਾ ਪੈਣਾ ਅਤੇ ਇਲਾਜ ਵਾਸਤੇ ਪੈਸੇ ਵੀ ਹੈ ਨਹੀਂ ਮਾਤਾ ਕੋਲੇ। ਚਲੋ ਆਓ ਕਰਦੇ ਹਾਂ ਵਲੋਗ ਕੰਟੀਨਿਊ ਆਪਾਂ ਸਾਰੇ ਜਾਣੇ।
ਦੇ ਪੁੱਤ ਗਰੀਬ ਬੰਦੇ ਆ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਠੀਕ ਹੋ?
ਹਾਂ ਹਾਂ ਪੁੱਤ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਦੱਸੋ? ਸਤਿ ਸ੍ਰੀ ਅਕਾਲ। ਹੋਰ ਦੱਸੋ ਪੁੱਤ, ਕਿਵੇਂ ਆ? ਠੀਕ ਠਾਕ ਹੈ?
ਬਸ ਠੀਕ ਆ।
ਹੋਰ ਪਰਿਵਾਰ ਘਰੇ ਠੀਕ ਹੈ ਪੁੱਤ?
ਕੀ ਚੱਕਰ ਪਏਗਾ ਪੈਰ ਨੂੰ?
ਪੈਰਾ ਦੇਖ ਲਓ, ਇਸ ਤਰ੍ਹਾਂ ਹੈ ਪੁੱਤ। ਐਂ ਹੋਇਆ।
ਇੱਕ ਮਿੰਟ।
ਹੋਰ ਮੇਰੇ ਜੇਠ ਦੀ ਕੁੜੀ ਨੂੰ ਵਿਚਾਰੀ ਨੂੰ ਮੈਂ ਵਾਹੀ ਬੈਠੀ ਉਦੋਂ ਦੀ, ਮੈਂ ਕਿਹਾ ਪੁੱਤ ਤੂੰ ਮੇਰੇ ਕੋਲੇ ਹੀ ਬੈਠੀ ਰਹਿ, ਮੈਂ ਕਿਹਾ ਫੇਰ ਜਾਈਂ ਘਰੇ।
ਨਹੀਂ ਨਹੀਂ, ਕੋਈ ਗੱਲ ਨਹੀਂ। ਅੱਛਾ ਅੱਛਾ, ਓਕੇ।
ਹੋਰ ਕੁੱਤਾ ਕਿਵੇਂ ਆ ਪੁੱਤ, ਠੀਕ ਆ?
ਹਾਂ ਹਾਂ, ਠੀਕ ਹੈ, ਠੀਕ।
ਇਹ ਖਾਂਦੀ ਹੁੰਦੀ ਐ ਰੂੜ ਜੀ, ਇਹਨੇ ਦਿਖਾਈ ਸੀ ਅੱਜ ਮੈਨੂੰ ਕੁੱਤੇ ਦੀ, ਕਹਿੰਦੇ ਉਹਨਾਂ ਦਾ ਕੁੱਤਾ ਬਿਮਾਰ ਆ। ਮੈਂ ਤਾਂ ਉਦੋਂ ਤੈਨੂੰ ਫੋਨ ਲਾਇਆ ਸੀ
ਅੱਛਾ ਜੀ।
ਅਸੀਂ ਤੇ ਜਾਣਦੇ ਨਹੀਂ ਪੁੱਤ, ਨਾ ਸਾਨੂੰ ਚਲਾਉਣਾ ਆਉਂਦਾ, ਅਸੀਂ ਤੇ ਅਨਪੜ੍ਹ ਬੰਦੇ ਦੋਨੇ।
ਪਤਾ ਨਾ ਸਾਨੂੰ ਇਹ ਵਿਚਾਰਿਆਂ ਦਾ ਇਹਨਾਂ ਦਾ ਹੀ ਹੈਗਾ, ਇਹਨਾਂ ਦਾ ਬੱਚਾ ਮੇਰਾ ਇੱਕ ਤਾਂ ਛੋਟਾ ਆ, ਆ ਜਮਾਂ ਹੀ ਆਦੇ ਫਿਰਦਾ।
ਅੱਛਾ ਅੱਛਾ ਜੀ।
ਗੁੱਡੀ ਇੱਕ ਵਿਆਹੀ ਵੀ ਆ।
ਬੁਲਾਇਓ ਉਹਨੂੰ।
ਉਰੇ ਆਈ ਪੁੱਤ ਓਏ।
ਕਿਵੇਂ ਆ?
ਵਧੀਆ ਵੀਰੇ।
ਕੀ ਹਾਲ ਆ, ਠੀਕ ਆ?
ਇਹ ਤਾਂ ਸੁੱਤਾ ਨੀ ਵਿਚਾਰਾ, ਨੀਂਦ ਆਈ ਜਾਂਦੀ ਆ ਨਾ।
ਸੁੱਤਾ ਨੀ ਗਾ? ਕਿਉਂ? ਕੀ ਕਰ ਪੜਦਾ ਕਿੰਨਵੀਂ ਚ ਹੈ?
ਵੀਰੇ ਫਿਫਥ ਚ। ਵੀਰੇ ਫਿਫਥ ਚ।
ਅੱਛਾ, ਪੰਜਵੀਂ ਚ, ਠੀਕ ਆ।
ਪੰਜਵੀਂ ਕਲਾਸ।
ਉਂਗਲਾਂ ਉਂਗਲਾਂ ਤਾਂ ਜਮਾਂ ਹੀ ਝੜ ਗਈਆਂ ਪੁੱਤ ਬਸ।
ਕਿੰਨੇ ਚਿਰ ਦਾ ਹੋਇਆ ਜੀ ਇਹ?
ਮੈਨੂੰ ਦੂਜਾ ਸਾਲ ਲੱਗ ਗਿਆ ਪੁੱਤ।
ਅੱਛਾ, 2 ਸਾਲ ਹੋ ਗਏ ਇਹਨੂੰ ਜੀ।
ਹਾਂਜੀ, ਦੂਜਾ ਸਾਲ ਲੱਗ ਗਿਆ।
ਅੱਛਾ।
ਬਸ ਤੇਰਾ ਅੰਕਲ ਹੀ ਅੱਜ ਆਉਂਦਾ ਮਾੜਾ ਮੋਟਾ।
ਨਹੀਂ, ਸਟਾਰਟ ਕਿੱਥੋਂ ਹੋਇਆ? ਗੁੱਠੇ ਤੋਂ ਹੋਇਆ ਸੀ?
ਇਹ ਨਾ ਇੰਨੀ ਕੁ ਚੱਪਲ ਹੀ ਲੱਗੀ ਸੀ ਪੁੱਤ, ਮਾੜੀ ਜਿਹੀ ਕੋਈ, ਬਸ ਚੱਪਲ ਤੋਂ ਹੀ ਕੰਮ ਵੱਧ ਗਿਆ।
ਹੂੰ। ਤੇ ਸ਼ੂਗਰ ਦਾ ਫਿਰ ਹੁਣ ਤੁਸੀਂ ਕੀ ਇਲਾਜ ਕਰਦੇ ਹੋ?
ਸ਼ੂਗਰ ਦੀ ਗੋਲੀ ਖਾਂਦੀ ਆ।
ਅੱਛਾ, ਕਿੰਨਾ ਰਹਿੰਦਾ ਸ਼ੂਗਰ ਤੁਹਾਡਾ ਹੁਣ?
ਪਰਸੋਂ ਤੋਂ ਮੇਰਾ ਵੱਧ ਗਿਆ ਸੀ ਬੜਾ, ਜਾਣੀ ਐਂਡ ਹੀ ਸੀਗਾ ਬਸ, ਖਤਮ ਹੀ ਸੀਗਾ ਉਹਦੇ ਤਾਂ ਡਾਕਟਰ ਜਵਾਬ ਦੇ ਗਿਆ ਸੀਗਾ।
ਹੂੰ ਹੂੰ।
ਜਾਣੀ ਦਵਾਈਆਂ ਤਾਂ ਬਥੇਰੀਆਂ ਏ, ਆਹ ਗੋਲੀ ਖਾਂਦੀ ਆ।
ਅੱਛਾ, ਸ਼ੂਗਰ ਦੀ ਹੋਈ ਆ ਤਾਂ।
ਹਾਂ, ਸ਼ੂਗਰ ਦੀ ਖਾਂਦੀ ਬਸ ਵਿਸ਼ਾਲ ਦੀ ਇਹ ਇੱਕ ਰੋਟੀ ਖਾ ਕੇ ਨਾ।
ਪਤਾ ਤੁਹਾਨੂੰ ਵੀ ਕਿੰਨਾ ਸ਼ੂਗਰ ਤੁਹਾਡਾ ਆਇਆ ਜਦੋਂ ਮਿਣਿਆ ਸੀ, ਕਿੰਨੇ ਕਿੰਨੇ ਤੇ ਆਇਆ ਸੀਗਾ?
ਹੁਣ ਉਹਦੇ ਕਿੰਨਾ ਆਇਆ ਸੀਗਾ ਸੀਮਾ?
ਯਾਦ ਆ ਕੁਛ ਪੁੱਤ?
ਸੀਮਾ ਕਿੰਨੇ ਸੀ ਸ਼ੂਗਰ ਉਹਦੇ?
ਉਹਦੇ ਸੀਗਾ 529।
ਨਹੀਂ, ਜਿੱਦਾਂ ਡਾਕਟਰ ਜਵਾਬ ਦੇ ਕੇ ਗਿਆ ਏ।
ਜੀ, ਉਹਦੇ ਤਾਂ ਹਾਈ ਤੇ ਸੀਗਾ।
ਡਾਕਟਰ ਕੀ ਜਵਾਬ ਕਰ ਦਿੰਦੇ ਗਏ?
ਹਾਈ ਸੀ। ਕਹਿੰਦਾ ਵੀ ਜੇ ਕਰੂੰਗਾ ਤੁਹਾਡੇ, ਜੇ ਕਹਿੰਦਾ ਸ਼ੂਗਰ ਮੁੜਿਆ ਤਾਂ ਠੀਕ ਆ, ਨਹੀਂ ਫਿਰ ਖਤਮ ਵਾਲਾ ਕੰਮ ਹੀ ਸੀ।
ਅੱਛਾ, ਸ਼ੂਗਰ 500 ਕਿੰਨਾ ਸੀਗਾ ਜੀ?
529 ਵੀਰੇ।
529। ਹੁਣ ਚੈੱਕ ਕੀਤਾ ਵੀ ਕਿੰਨਾ ਹੁੰਦਾ ਹੁਣ?
ਅੱਜ ਨਹੀਂ ਅਸੀਂ, ਅੱਜ ਸੁਬਾਹ ਕੀਤਾ ਸੀ 200 ਖਨ ਕਿੰਨਾ ਸੀਗਾ।
ਅੱਛਾ,
ਅਜੇ ਮਸ਼ੀਨ ਜੀ ਹੈਗੀ ਪੁੱਤ, ਨਿੱਤ ਘਰੇ ਕਰਦੇ ਆ ਚੈੱਕ।
ਚੈੱਕ ਕਰਨਾ ਤੁਸੀਂ ਕਰਕੇ ਦੇਖ ਵੀ ਲਓ, ਮਸ਼ੀਨ ਹੈਗੀ ਆਪਣੇ ਘਰੇ ਲਿਆਂਦੀ ਹੈ।
ਅੱਛਾ, ਨਹੀਂ ਹੁਣ ਤਾਂ ਫਿਰ ਰੋਟੀ ਪਾਣੀ ਖਾਧਾ ਤੁਹਾਡਾ, ਹੁਣ ਤਾਂ ਵੱਧ ਹੀ ਹੋਣਾ ਜੀ, ਹੁਣ ਨਹੀਂ ਫਾਇਦਾ ਮੇਰੇ
ਹਾਂ, ਨਾ ਅਸੀਂ ਤਾਂ ਰੋਟੀ ਖਾਧੀ ਨਹੀਂ ਤੁਹਾਡੇ ਚਾਚਾ ਨਾ, ਅਸੀਂ ਤਾਂ ਰੋਟੀ ਕਿਸੇ ਨੇ ਨਹੀਂ ਖਾਧੀ।
ਕਿਉਂ ਲੈ ਲੈ ਰੋਟੀ ਤਾਂ ਖਾਣੀ ਸੀ। ਅੱਛਾ, ਆ ਰੱਖ ਲਓ ਜੀ।
ਕੁੜੀ ਕਹਿੰਦੀ ਇਹ ਵੀ ਖਾਣੀ ਨਹੀਂ ਹਜੇ। ਅਸੀਂ ਕਿਹਾ ਇਹ ਤਾਂ ਸਾਡੀਆਂ ਰੋਟੀਆਂ ਬਣਾਈਆਂ ਪਈਆਂ ਏ।
ਅੱਛਾ
ਸਾਨੂੰ ਤਾਂ ਚਾਅ ਹੀ ਤੁਹਾਨੂੰ ਇੰਨਾ ਇੰਨਾ ਸੀਗਾ, ਇੱਕ ਰੋਟੀ ਨੂੰ ਜੀ ਨਹੀਂ ਕੀਤਾ ਸਾਡਾ। ਅਸੀਂ ਕਿਹਾ ਜਿੰਨਾ ਚਿਰ ਤੁਹਾਡੇ ਦਰਸ਼ਨ ਨਹੀਂ ਹੁੰਦੇ ਉਹਨਾਂ ਚਿਰ ਕੁਛ ਨਹੀਂ ਖਾਣਾ।
ਅੱਛਾ ਅੱਛਾ, ਨਹੀਂ ਨਹੀਂ ਕੋਈ ਨਹੀਂ, ਇਹ ਤਾਂ ਕੋਈ ਨਹੀਂ।
ਹਾਂ, ਹੁਣ ਤਾਂ ਬੜਾ ਚਾਅ ਚੜਿਆ ਪੁੱਤ, ਮੈਨੂੰ ਤਾਂ ਐਂ ਹੋ ਗਿਆ ਵੀ ਜਾਣੀ ਮੇਰੇ ਮੁੰਡੇ ਹੀ ਆ ਗਏ।
ਦਵਾ ਲੈ ਸੀ ਉਹਦੇ ਫਿਰ? ਦਵਾ ਲੈ ਸੀ ਉਹਦੇ?
ਹਾਂ, ਦਵਾਈ ਲਿਆਂਦੀ ਪੁੱਤ, ਧੰਨਵਾਦ ਤੇਰਾ, ਤੂੰ
ਹਾਂ, ਦਵਾਈ ਲਿਆਂਦੀ ਪੁੱਤ,
ਜੀ।
ਪੈਸੇ ਪਾ ਤੇ ਦਵਾਈ ਲੈ ਆਂਦੀ,
ਦਵਾਈ ਲਿਆਂਦੀ ਤੇ ਪੁੱਤ।
ਚਲ ਨਹੀਂ ਨਹੀਂ ਕੋਈ ਨਹੀਂ।
ਕੁਛ ਫੜ ਲੈ ਆਈ ਕਿਸੇ ਕਾਸੇ ਤੋਂ। ਹੁਣ
ਹੂੰ ਹੂੰ ਹੂੰ।
ਹਾਂ,
ਕੰਮ ਚੱਲਦਾ ਨੀਗਾ, ਕੀ ਕਰਗੇ ਪੁੱਤ, ਜੀ ਤਾਂ ਨਹੀਂ ਕਰਦਾ ਖਾਣ ਨੂੰ।
ਫਿਰ ਤੁਸੀਂ ਕਰਦੇ ਹੋ? ਹਾਂਜੀ ਦੋਸਤੋ, ਅਸੀਂ ਇਸ ਟਾਈਮ ਪਹੁੰਚੇ ਹਾਂ ਪਿੰਡ ਨੰਗਲ ਦੇ ਵਿੱਚ, ਜਿਹੜਾ ਕਿ ਨਿਹਾਲ ਸਿੰਘ ਵਾਲੇ ਦੇ ਕੋਲੇ ਪੈਂਦਾ, ਧੂੜਕੋਟ ਸੀ ਪਿੰਡ ਦੇ ਨਾਲ ਹੀ ਪੈ ਜਾਂਦਾ ਪਿੰਡ।
ਇੱਕ ਹੀ
ਸਾਡਾ ਪ੍ਰੋਗਰਾਮ ਸੀ, ਹੁਣ ਟਾਈਮ ਹੋਇਆ ਪਿਆ ਰਾਤ ਦੇ 10:30 ਦਾ, ਸਾਡਾ ਇੱਥੇ ਪ੍ਰੋਗਰਾਮ ਸੀਗਾ। ਸੋ ਮਾਤਾ ਦੇ ਤੁਸੀਂ ਪੈਰ ਹੁਣ ਤਾਂ ਚਲ ਪੱਟੀ ਕੀਤੀ ਹੈ ਵੀ ਇੰਨਾ ਬੁਰਾ ਜ਼ਿਆਦਾ ਹਾਲ ਆ ਕਿ ਮਾਤਾ ਦੇ ਚੰਗੇ ਸਾਰੀਆਂ ਉਂਗਲਾਂ ਝੜ ਚੁੱਕੀਆਂ ਨੇ, ਇੰਨਾ ਜ਼ਿਆਦਾ ਜ਼ਖਮ ਆ। ਤੇ ਮਾਤਾ ਨੂੰ ਸ਼ੂਗਰ ਆ, ਨਾਲ ਸ਼ੂਗਰ ਦੇ ਨਾਲ ਨਾਲ ਤੁਹਾਨੂੰ ਪਤਾ ਕਿ ਜ਼ਖਮ ਠੀਕ ਨਹੀਂ ਹੁੰਦਾ ਹਨਾ। ਤੇ ਪਰਿਵਾਰ ਦੀ ਸਥਿਤੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਨਾਜ਼ੁਕ ਆ ਹਨਾ, ਕਿ ਬਹੁਤ ਔਖਾ ਹੋਇਆ ਪਿਆ ਵਾ, ਕਿਉਂਕਿ ਕੋਈ ਦਿਹਾੜੀ ਦੱਪਾ ਵੀ ਨਹੀਂ ਲੱਗਦਾ ਹਨਾ। ਤੇ ਰਹਿਣ ਬਸੇਰਾ ਤੁਸੀਂ ਇਹਨਾਂ ਦਾ ਦੇਖ ਸਕਦੇ ਹੋ। ਤੇ ਪੈਰਾਂ ਨੂੰ ਬਹੁਤ ਜ਼ਿਆਦਾ 2 ਸਾਲ ਹੋ ਗਏ ਮਾਤਾ, ਦੂਜਾ ਸਾਲ ਲੱਗ ਗਿਆ ਜੀ।
ਦੂਜਾ ਸਾਲ ਲੱਗ ਗਟਕਾ ਜ਼ਰੂਰ ਗਈ ਪੁੱਤ, ਐਂ ਗੁੱਟ ਹੋਏ ਪਹਿਲਾਂ
ਜੀ ਮਾਤਾ ਨੇ ਮੈਨੂੰ, ਅੱਛਾ ਯੂਰੀਆ ਦੇ ਨਾਲ ਹੋਏ ਪਿਆ ਜ਼ਖਮ।
ਗਠੀਆ ਵੀ। ਹਾਂ ਪੁੱਤ, ਮੈਂ ਤਾਂ ਰੋਟੀ ਪਾਣੀ ਮਸਾਂ ਲੈਂਦਾ ਏ, ਆਵੇ ਲਾਏ ਆ।
ਹਾਂ ਜੀ।
ਲੱਤਾਂ ਵੀ ਪੈਰ ਵੀ ਆਈ ਹੋਇਆ ਵਾ ਦੂਜਾ ਵੀ।
ਤੁਰ ਫਿਰ ਸਕਦੇ ਹੋ? ਤੁਰਿਆ ਫਿਰ ਜਾਂਦਾ ਮਾੜਾ ਜੋ?
ਨਾ ਤੁਰਦੀ ਨੀ ਪੁੱਤ, ਬਸ ਪਈ ਆ ਮੰਜੇ ਤੇ।
ਠੀਕ ਆ, ਠੀਕ ਆ।
ਹਾਂ,
ਹੋਰ
ਇਹ ਤਾਂ
ਫੜਾ ਦੇ।
ਤੁਹਾਡੇ ਮੁੰਡੇ ਵੱਡੇ ਹੈਗੇ ਕਮਾਈ ਕਰਨ ਵਾਲੇ ਕੋਈ?
ਮੰਜਾ ਚੱਕ ਕੇ ਬਾਹਰ ਕੱਢ ਦਿੰਦੇ, ਮੰਜਾ ਚੱਕ ਕੇ ਅੰਦਰ ਕਰ ਦਿੰਦੇ।
ਵੱਡੇ ਹੁੰਦੇ ਤਾਂ ਪੁੱਤ ਫੇਰ ਘਾਟੇ ਕਰਦੇ ਸੀਗੇ।
ਕਿੱਥੇ, ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਮੇਰੇ, ਇੱਕ ਤਾਂ ਮੇਰਾ ਮੁੰਡਾ ਤਾਂ ਨਾਨਕੀ ਗਿਆ ਵਾ ਛੁੱਟੀਆਂ ਦਾ ਕਰਕੇ, ਇੱਕ ਆਈ ਤੇ ਇੱਕ ਗੁੱਡੀ ਆਪਣੀ ਵਿਆਹੀ ਵੀ ਆ।
ਓਕੇ। ਸੋ ਮੇਰਾ ਨੰਬਰ ਤੁਸੀਂ ਦੇਖਦੇ ਹੋ, ਪ੍ਰੋਗਰਾਮ ਕਰਦੇ ਆ ਆਪਾਂ ਹਨਾ, ਤੇ ਆਪਣਾ ਪ੍ਰੋਗਰਾਮ ਦੀ ਬੁਕਿੰਗ ਵਾਸਤੇ ਨੰਬਰ ਪਾਇਆ ਹੁੰਦਾ ਆਪਣੇ ਚੈਨਲ ਉੱਤੇ ਅਕਸਰ ਹੀ।
ਹਾਂਜੀ ਹਾਂਜੀ
ਸੋ ਇੱਕ ਦਿਨ ਮਾਤਾ ਉੱਥੋਂ ਨੰਬਰ ਚੱਕ ਕੇ ਕਾਲ ਕਰਦੀ ਆ ਕਿ ਪੁੱਤ ਵੀ ਇਦਾਂ ਕਰਕੇ ਮੇਰਾ ਬਹੁਤ ਬੁਰਾ ਹਾਲ ਆ, ਤੇ ਮੈਨੂੰ ਪੈਰ ਦੀ ਵੀਡੀਓ ਪਾਈ ਉਹਨਾਂ ਨੇ ਦੇਖਿਆ ਜਦੋਂ, ਤੇ ਵੀਡੀਓ ਦੇਖੀ ਨਹੀਂ ਜਾਂਦੀ ਸੀ, ਕਿਉਂਕਿ ਪੈਰ ਤਾਂ ਹੈ ਹੀ ਨਹੀਂਗਾ ਬਿਲਕੁਲ, ਉਹ ਸਾਰਾ ਹੀ ਮਤਲਬ ਕਿ ਜ਼ਖਮੀ ਆ ਸਾਰਾ ਪੈਰ ਦੇ ਉੱਪਰ, ਸਿਰਫ ਅੱਡੀ ਆ ਬੈਕ ਸਾਈਡ ਤੋਂ ਜਿਹੜੀ ਮਾੜਾ ਮਾੜਾ ਜਿਹਾ ਹੈਗਾ ਸਕਿਨ ਹੈਗੀ ਆ, ਅੱਗੋਂ ਦਾ ਸਾਰਾ ਕਲੀਅਰ ਹੀ ਆ।
ਹਾਂਜੀ ਹਾਂਜੀ।
ਤੇ ਡਾਕਟਰਾਂ ਨੇ ਇਹ ਗੱਲ ਕਹਿਤੀ ਆ ਕਿ ਪੈਰ ਕੱਟਣਾ ਪਊਗਾ। ਸੋ ਮਾਤਾ ਹੁਣ ਬਠਿੰਡੇ ਤੋਂ ਮੇਰੇ ਸਾਹ ਭੁੱਚੋ ਤੋਂ ਦਵਾ ਲੈਂਦੇ ਨੇ, ਭੁੱਚੋ ਤੋਂ ਦਵਾ ਲੈਂਦੇ ਨੇ, ਉਹ ਸ਼ਾਇਦ ਉਹ ਕਹਿੰਦੇ ਆ ਕਿ ਵੀ ਨਹੀਂ ਕੱਟਣਾ ਪੈਂਦਾ।
ਹਾਂ, ਪੁੱਛੋ ਤਾਂ ਚੱਲਦੇ ਪੁੱਤ ਇਹਦੇ।
ਤੁਹਾਨੂੰ ਫਰਕ ਲੱਗਦਾ ਵਾਕਈ?
ਹਾਂਜੀ ਹਾਂਜੀ।
ਹਾਂ ਪੁੱਤ, ਉੱਥੋਂ ਬਹੁਤ ਫਰਕ ਆ।
ਕਦੇ ਇਹ ਨਾ ਹੋਵੇ ਆਪਾਂ ਵੀ ਬਚਾਅ ਕਰਦੇ ਕਰਦੇ ਆਪਣਾ ਕੰਮ ਜ਼ਿਆਦਾ ਵੱਧ ਜਾਵੇ।
ਇੱਥੋਂ ਤੀਕਰ ਸੀਗਾ ਪੁੱਤ, ਇਹ ਆਹ ਚੀਜ਼ ਤੇ ਕਰ ਸੀਗਾ, ਜਾਣੀ ਇੱਥੋਂ
ਨਹੀਂ ਪੁੱਤ, ਇਹ ਤਾਂ ਬਹੁਤ ਆਰਾਮ ਆ ਪੁੱਛੋ ਤੋਂ, ਮੈंने ਇਹ ਤਾਂ ਬਹੁਤ
ਅੱਛਾ
ਤੀਕਰ ਹੀ ਆ ਗਿਆ।
ਡਾਕਟਰ ਨੇ ਸਾਰਾ।
ਅੱਛਾ, ਇੱਕ ਪਿੱਛੋਂ ਮੁੜਿਆ ਵਾਪਸ ਹੋ ਗਿਆ,
ਹਾਂ, ਵਾਪਸ ਹੋ ਗਿਆ
ਹਾਂ,
ਫੇਰ ਤਾਂ ਠੀਕ ਹੋ ਰਿਹਾ ਨਾ।
ਵੀ ਜਾਣੀ ਇੰਨਾ ਕੁ ਥਾਂ ਰਹਿ ਗਿਆ ਇਹ।
ਓਕੇ
ਸਾਰਾ ਠੀਕ ਹੋ ਗਿਆ। ਅੱਗੇ ਤਾਂ ਨਾ ਐਂ ਸਾਰਾ ਜਮਾ ਗਲ ਗਿਆ ਸੀ, ਉੱਥੋਂ ਪੁੱਛੂ ਵਾਲਿਆਂ
ਜੀ, ਓਕੇ।
ਇਹ ਤਾਂ ਖੱਟਾ ਖੱਟਾ ਮਾਸ ਸੀ ਪੁੱਤ ਉੱਤੇ, ਜਿਹੜਾ ਕੈਂਚੀਆਂ ਨਾਲ ਕੱਟ ਕੱਟ ਉਹਨਾਂ ਨੇ ਇਹ ਕੀਤਾ ਹੈ।
ਨੇ ਜਮਾ ਛੱਟ।
ਹੂੰ ਹੂੰ ਹਰ ਵਾਰੀ ਉਹ ਕੱਟ ਕੇ ਬਾਅਦ ਚ ਪੱਟੀ ਕਰਕੇ ਦਿੰਦੇ ਉੱਥੇ।
ਹਾਂ।
ਹਾਂ
ਕਿੰਨੇ ਦਿਨਾਂ ਬਾਅਦ ਜਾਂਦੇ ਉੱਥੇ ਫਿਰ? ਪੱਟੀ ਘਰੇ ਕਰਨੀ ਪੈਂਦੀ, ਰੋਜ਼ ਤਾਂ ਜਾਇਆ ਨਹੀਂ ਜਾਂਦਾ
ਹਾਂ, ਪੱਟੀਆਂ ਘਰੇ ਦਿੰਦੇ ਆ, ਰੋਜ਼
ਹਾਂ, ਦਵਾਈ ਦੇ ਦਿੰਦੇ ਆ, ਦੇਸੀ
ਹਨਾ।
ਜਾਇਆ ਨਹੀਂ ਜਾਂਦਾ ਪੁੱਤ।
ਦਵਾਈ ਆ ਪਈ ਆ ਪੁੱਤ, ਤੇ ਉਹ ਮੈਂ ਕਰ ਦਿੰਦਾ ਪੱਟੀ, ਉਹ ਕਰ ਦਿੰਦਾ ਤੇ।
ਆ ਪਏ ਲਿਫਾਫੇ ਟੰਗੇ।
ਕੋਈ ਦੇਸੀ ਦਵਾ ਲੀਵਰ ਲੂਵਰ ਤੇ ਇਫੈਕਟ ਤਾਂ ਨਹੀਂ ਕਰਦੀ, ਕੋਈ ਸਾਈਡ ਇਫੈਕਟ ਨਾ ਕਰੇ ਹਨਾ, ਇਹ ਨਾ ਹੋਵੇ ਆਪਾਂ ਠੀਕ ਕਰ ਉੱਪਰ ਲਾਉਣ ਵਾਲੀ ਆ।
ਨਹੀਂ ਨਹੀਂ, ਦੂਜੀ ਮਲਮ ਆ, ਉਹ ਤਾਂ ਦਵਾਈਆਂ ਉੱਤੇ ਉੱਪਰ ਲਾਉਣ ਵਾਲੀ ਆ।
ਹਾਂ, ਲਾਉਣ ਵਾਲੀ ਆ।
ਉਹ ਪੱਟੀ ਤੇ ਲਾਉਣੇ ਪਹਿਲਾਂ ਧੋ ਕੇ ਦੋ ਚੀਜ਼ਾਂ ਨਾਲ, ਪੱਟੀ ਦੇ ਉੱਤੇ ਲਾ ਕੇ, ਉਹਦੇ ਤੇ ਲੀਰ ਤੇ ਲਾ ਕੇ, ਉਹ ਪੈਰ ਤੇ ਬਲੇਟ ਦੇ ਉੱਤੋਂ ਦੀ, ਰੂੰ ਬਲੇਟ ਦੇ ਉੱਤੋਂ ਦੀ ਇਹ ਕਰਦੇ ਆ।
ਹੂੰ ਹੂੰ ਜੀ। ਸੋ ਪਹਿਲਾਂ ਜਦੋਂ ਮਾਤਾ ਨੇ ਦੱਸਿਆ ਕਿ ਮਾਤਾ ਕਹਿੰਦੇ ਸੀ ਨੰਗਲ ਆ, ਸੋ ਪਹਿਲਾਂ ਮੈਨੂੰ ਇਹ ਲੱਗਾ ਕਿ ਸ਼ਾਇਦ ਨੰਗਲ ਡੈਮ ਕੋਲ ਜਿਹੜਾ ਨੰਗਲ ਆ ਉਹ ਕਹਿੰਦੇ ਆ, ਮੈਂ ਕਿਹਾ ਬਹੁਤ ਜ਼ਿਆਦਾ ਦੂਰ ਹੋਣਗੇ।
ਅੱਛਾ ਜੀ, ਅੱਛਾ।
ਸੋ ਫਿਰ ਪਤਾ ਲੱਗਾ ਵੀ ਨੇੜੇ ਹੀ ਆ, ਸਾਡਾ ਅੱਜ ਪ੍ਰੋਗਰਾਮ ਸੀਗਾ। ਫਿਰ ਮਾਤਾ ਨੂੰ ਕਿਹਾ ਹੋ ਕੇ ਜ਼ਰੂਰ ਆਵਾਂਗੇ ਤੁਹਾਡੇ ਕੋਲੇ।
ਆ ਵੱਡੇ ਸੀ। ਅੱਛਾ।
ਤੇ
ਹੋਰ ਸਾਨੂੰ ਤਾਂ ਇੰਨਾ ਚਾਅ ਚੜਿਆ ਬਹੁਤ ਜ਼ਿਆਦਾ ਅਸੀਂ ਤਾਂ।
ਰਾਤ ਦੇ 10:30 ਵੱਜ ਗਏ ਅੱਜ ਮਾਤਾ ਜੀ ਬਹੁਤ ਪਹਿਲਾਂ ਫ੍ਰੀ ਹੋ ਗਏ, ਨਹੀਂ ਸਾਨੂੰ ਰਾਤ ਨੂੰ 12-1 ਵੱਜ ਜਾਂਦਾ।
ਹਾਂਜੀ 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 ਹਾਂਜੀ।
ਤੇ ਮਾਤਾ ਕਹਿੰਦੇ ਪਰ ਜਿੰਨੀ ਮਰਜ਼ੀ ਹਨੇਰਾ ਹੋ ਜੇ ਤੇ ਪਰ ਅਸੀਂ ਦੇਖ ਮਾਤਾ ਕਹਿੰਦੇ ਚਾਹ 'ਚ ਰੋਟੀ ਵੀ ਨਹੀਂ ਖਾਧੀ, ਕਿਤੇ ਰੋਟੀ ਪਾਣੀ ਖਾਣਾ ਹੈ।
ਅਸੀਂ ਕਿਹਾ ਵੀ ਤੁਹਾਡੀ ਢੀਕ ਚ ਅਸੀਂ ਤਾਂ, ਹਾਂ, ਅਸੀਂ ਕਿਹਾ ਢੀਕ ਚ ਤੇ ਅਸੀਂ ਤਾਂ ਕਿਸੇ ਨੇ ਰੋਟੀ ਨਹੀਂ ਖਾਧੀ, ਉਹ ਤਾਂ ਗਏ ਗਏ ਕਹੀ ਜਾਂਦੇ ਆ। ਮੈਂ ਕਿਹਾ ਅੱਜ ਮੇਰੇ
ਮੈਨੂੰ ਪਤਾ ਨਹੀਂ ਹੁੰਦਾ, ਮੈਂ ਵਿਆਹ ਤੋਂ ਥੋੜੀ ਪੈਕ ਕਰਾ ਕੇ ਲਿਆਉਂਦਾ ਵਧੀਆ ਘੈਂਟ ਹੈਂ, ਆਪਾਂ ਸਾਰੇ ਖਾਂਦੇ ਰਹਿਣਗੇ ਇੱਥੇ
ਨਹੀਂ ਨਹੀਂ, ਕੋਈ ਨਹੀਂ, ਸਾਨੂੰ
ਹਾਂ, ਸਹੀ ਗੱਲ ਹੈ ਯਾਰ,
ਹੈਂ।
ਰੋਟੀ ਖਾਧਿਆਂ ਨਾਲੋਂ ਵੱਧ ਪੁੱਤ ਹੋ ਗਈ, ਮੈਨੂੰ ਬੜਾ
ਪਤਾ ਨਹੀਂ ਹੁੰਦਾ।
ਹਾਂਜੀ ਹਾਂਜੀ, ਨਹੀਂ ਨਹੀਂ ਕੋਈ
ਹੌਸਲਾ ਹੋ ਗਿਆ।
ਹਾਂ,
ਨਹੀਂ,
ਮੇਰਾ ਤਾਂ ਉਦੋਂ ਵੀ ਖੂਨ ਵੱਧ ਗਿਆ ਵੀ ਮੇਰੇ ਮੁੰਡੇ ਆਏ ਆ ਮੇਰੇ ਕੋਲੇ।
ਚਲੋ ਕੋਈ ਨਹੀਂ।
ਹੈਂ,
ਜਿਉਂਦੇ ਵਸਦੇ ਰਹੋ ਪੁੱਤ।
ਧੰਨਵਾਦ ਆ ਪੁੱਤ
ਹਾਂ।
ਸੋ ਮਾਰ ਗਏ ਆਪਾਂ ਹੰਬੜਾ ਸਾਰੇ ਜਾਣੇ ਕਰੀਏ ਮਾਤਾ ਨੂੰ ਸੈੱਟ ਹਨਾ, ਕਿ ਜਿੱਦਾਂ ਵੀ ਹੋ ਸਕਦਾ
ਤੇਰਾ ਜਿਹੜਾ ਨੇ ਉਹਦੇ ਸਾਨੂੰ। ਹਾਂ
ਹਾਂ, ਕੋਈ ਨਹੀਂ ਮਾਂ ਪੁੱਤ, ਤੁਹਾਡੇ ਆਸਰੇ ਹੀ ਆ।
ਜਿੰਨੀ ਕੁ ਤੁਹਾਡੀ ਗੁੰਜਾਇਸ਼ ਹੈਗੀ ਆਪਾਂ ਸਾਰੇ ਜਾਣੇ ਰਲ ਮਿਲ ਕੇ।
ਹਾਂ
ਸੋ ਮਾਤਾ ਮੈਨੂੰ ਗੱਲ ਵਿੱਚ ਰਹਿ ਗਈ ਕਿ ਮਾਤਾ ਕਾਲ ਕਰਦੀ ਹੈ ਕਿ ਮੇਰਾ ਬਹੁਤ ਬੁਰਾ ਹਾਲ ਆ, ਦਵਾਈ ਵਾਸਤੇ ਪੈਸੇ ਨਹੀਂ। ਫਿਰ ਮਾਤਾ ਨੂੰ ਫਿਰ ਮੈਂ ਕਿਹਾ ਮਾਤਾ ਮੈਨੂੰ ਦਿਓ ਤੁਸੀਂ ਕੋਈ ਗੂਗਲ ਪੇ ਨੰਬਰ ਵਗੈਰਾ ਦਿਓ।
ਹਾਂ।
ਫਿਰ ਇਹਨਾਂ ਨੂੰ ਵਿਚਾਰਿਆਂ ਨੂੰ ਦਵਾਈ ਲਿਆਉਣ ਨੂੰ ਪੈਸੇ ਹੈ ਨਹੀਂ ਸੀ, ਫਿਰ ਮੈਂ ਗੂਗਲ ਪੇ ਕੀਤਾ। ਫਿਰ ਇਹ
ਹੋਰ ਵਿਚਾਰਿਆਂ ਨੇ 2000 ਗੂਗਲ ਪੇ ਕੀਤਾ।
ਹਾਂ, ਨਹੀਂ ਕੀਤਾ ਪੁੱਤ ਤੁਹਾਡੇ ਉਹਦੇ ਨਾ, ਮੈਂ ਉਹਦੇ ਦੂਜੇ ਦਿਨ ਉੱਠ ਗਿਆ ਪੁੱਤ, ਲੈ ਕੇ ਪੈਸੇ।
ਆਪਾਂ ਤਾਂ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਨਾ ਪੁੱਤ ਤੁਹਾਡੀ ਕਮਾਈ ਚ ਬਰਕਤ ਪਾਵੇ, ਤਰੱਕੀਆਂ ਕਰੋਗੇ।
ਹਾਂ ਹਾਂ।
ਮੇਰਾ ਉਹ ਪੀਰ ਮੱਥੇ ਲੱਗਦੇ ਆ, ਤੁਸੀਂ ਏਦੋਂ ਵੀ ਨਾ ਤਰੱਕੀਆਂ ਚ ਗਏ ਨਾ, ਤੁਸੀਂ ਕਹਿ ਦੋ ਜੇ ਵੀ ਮਾਤਾ ਬੈਠੀ ਨੇ ਸਾਨੂੰ ਬਚਨ ਕੀਤੇ ਸੀ।
ਹਾਂ ਮਾਤਾ, ਤੁਹਾਡੇ ਦਾ ਤੁਸੀਂ ਪੁੱਤ ਤੁਹਾਡੇ ਆਸਰੇ ਹੀ ਆ
ਹਾਂ
ਚਲੋ ਮਾਤਾ ਅਸੀਂ ਕੌਣ ਕਰਨ ਵਾਲੇ ਹਨਾ,
ਜੀ।
ਹਾਂ
ਇਹਦਾ ਪਰਮਾਤਮਾ ਡਿਊਟੀ ਸਾਡੀ ਲਾਈ ਆ, ਸਾਡੇ
ਹਾਂ।
ਹਾਂ।
ਥਰੂ ਹੋ ਕੇ ਕਰਾਉਂਦਾ ਕੰਮ, ਆਪਾਂ ਆਪ ਦਾ ਕੁਝ ਵੀ ਨਹੀਂ ਕਰ ਸਕਦੇ
ਆਪਾਂ ਤਾਂ ਪੁੱਤ ਜਿੱਦਾਂ ਦੇ ਤੂੰ ਮੈਨੂੰ ਪੈਸੇ ਦਿੱਤੇ, ਦਵਾਈ ਲਿਆਂਦੀ, ਮੈਂ ਦਵਾਈ ਵੱਲੋਂ ਬੈਠੀ ਸੀ।
ਨਹੀਂ ਪੁੱਤ।
ਮੈਂ ਤਾਂ ਉਹ ਪਹਿਲਾਂ ਵੀ ਤੇਰਾ ਪ੍ਰੋਗਰਾਮ ਮੈਨੂੰ ਕੁੜੀ ਦਿਖਾਉਂਦੀ ਹੁੰਦੀ ਸੀ, ਮੈਂ ਬਹੁਤ ਕਹਿਣਾ, ਮੈਂ ਕਹਿਣਾ ਵੀ ਕਿਸੇ ਟਾਈਮ ਕੇ ਆਵੇ ਜਾਵੇ।
ਜੀ। ਕਿਉਂਕਿ ਨਾ ਇਹ ਗੱਲ ਹੋ ਜਾਂਦੀ ਮਾਤਾ, ਮੈਨੂੰ ਕਾਲਾਂ, ਤੁਸੀਂ ਵੀ ਸਾਡੀ ਫੈਮਿਲੀ ਹੋ, ਤੁਹਾਡੇ ਨਾਲ ਹਰੇਕ ਦੁੱਖ ਹੱਸਦੇ ਆ ਦੇ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਆ, ਪਰ ਦੁੱਖ ਦਰਦ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ।
ਹਾਂਜੀ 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 ਹਾਂਜੀ।
ਕਿ ਜੇ ਮੈਂ ਹੁਣ ਗੱਲ ਕਰਾਂ ਕਿ ਮੇਰੀ ਕੋਈ ਸੰਸਥਾ ਨਹੀਂ ਹੈ।
ਕਰਦੇ ਆ।
ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ ਉਹਨਾਂ ਕੋਲੇ ਬਹੁਤ ਪੈਸਾ ਇਕੱਠਾ ਹੁੰਦਾ, ਤੇ ਸੰਸਥਾਵਾਂ ਵਿੱਚ ਆਪਾਂ ਸਾਰਿਆਂ ਨੂੰ ਗਲਤ ਵੀ ਨਹੀਂ ਕਹਿੰਦੇ, ਬਹੁਤ ਕੁਝ ਹੋਈ ਜਾਂਦਾ, ਲੋਕ ਪਿੱਛੇ ਖਾਈ ਜਾਂਦੇ, ਗਾਂਹ ਪਹੁੰਚਦਾ ਨਹੀਂ, ਹਨਾ।
ਹਾਂਜੀ ਹਾਂਜੀ ਹਾਂਜੀ, ਹੁੰਦਾ। ਹਾਂਜੀ ਹਾਂਜੀ ਹਾਂਜੀ
ਜੇ 1000 ਆਉਂਦਾ ਤਾਂ ਅੱਗੇ ਮੇਰੇ ਹਿਸਾਬ ਦੇ ਨਾਲ 10-15 ਰੁਪਈਏ ਪਹੁੰਚਦੇ ਆ, ਇੰਨਾ ਪਿੱਛੇ ਕੁੰਡੀ ਲੱਗ ਜਾਂਦੀ ਆ।
ਹਾਂ,
ਸੋ ਸੰਸਥਾ ਆਪਣੀ ਕੋਈ ਸੰਸਥਾ ਨਹੀਂ ਹੈਗੀ। ਮੈਨੂੰ ਅਕਸਰ ਕਈ ਕਹਿੰਦੇ ਬਈ ਸੰਸਥਾ ਸ਼ੁਰੂ ਕਰੋ ਤੁਸੀਂ ਆਪਦੀ, ਬਟ ਆਪਾਂ ਉਹ ਰੇਸ 'ਚ ਨਹੀਂ ਜਾਣਾ ਚਾਹੁੰਦੇ। ਆਪਾਂ ਆਪਦਾ ਵੀ ਚੱਲ ਜਿੰਨੀ ਗੁੰਜਾਇਸ਼ ਕਰ ਲੈਂਦੇ ਹਾਂ, ਹਨਾ, ਕਿਉਂਕਿ ਫਿਰ ਕੰਮ ਗਲਤ ਹੋਣ ਲੱਗ ਜਾਂਦੇ, ਉਹ ਆਪਾਂ ਕਹੀ ਸਕਦੇ ਹਨਾ।
ਇਹ ਤਾਂ ਹੈਗਾ ਪੁੱਤ ਕਈ ਬਾਅਦ ਚ।
ਸਾਨੂੰ ਆਏ ਆ ਵੀ ਜੇ ਕਿਸੇ ਦੀ ਹਨਾ, ਕਿਸੇ ਦੀ ਕੋਈ ਤਿਲ ਫੁੱਲ ਕੁਝ ਵੀ ਕੋਈ ਸੇਵਾ ਹੁੰਦੀ ਹੈ ਤਾਂ ਅਗਲੇ ਤੱਕ ਪਹੁੰਚੇ, ਹਨਾ, ਹਨਾ, ਕਿਸੇ ਦਾ ਭਲਾ ਹੋ ਸਕੇ।
ਹਾਂਜੀ ਹਾਂਜੀ ਪੁੱਤ, ਹਾਂ ਹਾਂ ਪੁੱਤ, ਹਾਂ ਹਾਂਜੀ, ਭਲਾ ਹੋ
ਹਾਂ,
ਸੋ ਦੁਨੀਆ ਮਾਤਾ ਤੁਸੀਂ ਇਕੱਲੇ ਨਹੀਂ ਹੋ, ਮੈਨੂੰ ਕਾਲਾਂ ਇੰਨੀਆਂ ਜ਼ਿਆਦਾ ਆਉਂਦੀਆਂ ਨਾ, ਟੈਨਸ਼ਨ ਆਪ ਨੂੰ ਹੋ ਜਾਂਦੀ ਆ ਕਿ ਬਈ ਉਹ ਜੇ ਕਹੀਏ ਤਾਂ 90% ਲੋਕ ਦੁਖੀ ਨੇ,
ਸਕੇ। ਹਾਂਜੀ ਹਾਂਜੀ ਹਾਂਜੀ, ਹੋ ਜਾਂਦੀ ਹੈ।
ਇਹ ਤਾਂ
ਦੁਖੀ ਆ, ਹਾਂਜੀ
ਹਨਾ,
ਹੈਗੇ ਆ ਪੁੱਤ, ਹੈਗੇ
ਹਾਂਜੀ।
ਕੋਈ ਕਿਸੇ ਪੱਖੋਂ ਕੋਈ ਦੁਖੀ ਆ,
ਆ ਉਹਦੇ
ਹਾਂ, ਇਹ ਤਾਂ ਆਪਾਂ ਤਾਂ ਬਥੇਰੀ ਪੁੱਤ ਬਥੇਰੀ, ਮੈਂ ਤਾਂ ਆਪ ਹੁਣ ਫੇਰ।
ਪਰ ਦੁਆ ਕਰਿਆ ਕਰੋ ਤੁਸੀਂ ਬਈ, ਹਨਾ। ਮਾਤਾ ਤੁਸੀਂ ਹਜੇ ਵੀ ਦੁਆ ਕਰੋ, ਤੁਸੀਂ ਛੱਤ ਥੱਲੇ ਬੈਠੇ ਹੋ, ਕਈਆਂ ਕੋਲ ਛੱਤ ਵੀ ਹੈ ਨਹੀਂ ਤੇ ਪੈਰਾਂ 'ਚ
ਹਾਂ,
ਹੈਗੀ ਆ। ਹਾਂ
ਦੁਆ ਹੋਵੇ,
ਨਹੀਂ ਹੈਗੀ ਪੁੱਤ,
ਪੁੱਤ, ਹੈ ਨਹੀਂ ਆ,
ਸਹੀ ਹੈ ਨਾ।
ਸੱਚੀ ਗੱਲ ਆ ਪੁੱਤ।
ਕਈ ਹੈਗੇ ਆ
ਹਾਂ,
ਸੋ ਤੁਸੀਂ ਉਹ ਇਹ ਚੀਜ਼ ਦਾ ਦੁਆ ਕਰਿਆ ਕਰੋ, ਵਧੀਆ ਬਹੁਤੇ
ਦੁਖੀ ਤਾਂ ਦੁਖੀ ਪਏ। ਹਾਂ,
ਪਹਿਲੇ ਸਮਿਆਂ 'ਚ ਬਥੇਰਾ ਕੰਮ ਕੀਤਾ ਪੁੱਤ, ਮੈਂ ਤਾਂ ਤਿੰਨ ਤਿੰਨ ਚਾਰ ਚਾਰ ਪਸ਼ੂ ਸਾਂਭਦੀ ਸੀਗੀ ਤੇ ਆਹ ਤਾਂਹੀਓ ਹੀ ਪਾ ਕਰ ਗਏ ਥਾਂ, ਅਗਲਾ ਥਾਂ ਲੈ ਲੈ, ਘਰ ਪਾ ਲਏ।
ਨਾਲੋਂ ਚੰਗੇ ਆ। ਹਾਂ।
ਹੁਣ ਤਾਂ ਪੁੱਤ ਕਿਸੇ ਵਰਗੇ ਨਹੀਂ।
ਹੂੰ।
ਹੁਣ ਤਾਂ ਰੋਟੀ ਪਾਣੀ ਫੜਾ ਦਿੰਦੇ ਆ ਪੁੱਤ, ਖਾ ਲੈਨੀ ਆ ਤੇ ਨਹੀਂ ਬਸ
ਆ ਕਈ ਤਾਂ ਪੁੱਤ, ਮੈਂ ਤੇਰੀ ਗੱਲ ਮੰਨ ਗਿਆ, ਤੂੰ ਕਈ ਤਾਂ ਨਾ
ਹੂੰ।
ਬੈਠੀ ਆ।
ਦੁਖੀ ਇੰਨੇ ਆ, ਸੱਤ ਥੱਲੇ ਨਹੀਂ, ਉਹ ਵੀ ਬਿਲਕਦੇ ਆ, ਬਿਲਕਦੇ ਆ ਪੁੱਤ।
ਹੂੰ।
ਆਏ ਨਹੀਂ ਆਪਾਂ ਕਹਿੰਦੇ, ਅਸੀਂ ਤਾਂ ਫੇਰ ਆਏ ਆ ਮਾਰ।
ਹਜੇ ਆਪਾਂ ਆਪਦੇ ਬੰਦੇ ਦਾ ਧੰਨਵਾਦ ਮੰਨਦੇ ਆ ਜਿਹੜਾ ਮੈਨੂੰ ਇੰਨਾ ਸਾਂਭੀ ਜਾਂਦਾ ਪੁੱਤ। ਜੇ ਮੈਂ ਸਾਲ 2 ਸਾਲ ਹੋ ਗਏ ਬੈਠੀ ਨੂੰ, ਮੇਰੇ ਆਹ ਚੀਜ਼ਾਂ ਲੱਗ ਜਾਣੀਆਂ ਸੀ, ਆਹ ਲਾਗੇ ਲੱਗ ਜਾਣੇ ਸੀਗੇ।
ਹੂੰ। ਹੂੰ।
ਜਿਵੇਂ ਹੁਣ ਇਹਨਾਂ ਦੀ ਮੈਨੂੰ ਸੰਭਾਈ ਬਹੁਤ, ਐਵੇਂ ਆਪਾਂ ਝੂਠ ਮਾਰਦੇ।
ਲਾਗਾ ਨਹੀਂ ਪੁੱਤ, ਮੈਂ ਲੱਗਣ ਦਿੱਤਾ ਇਹਨੂੰ ਲਾਗਾ। ਕਈ ਬੰਦੇ ਨਾ
ਨਹੀਂ ਨਹੀਂ, ਵਧੀਆ ਗੱਲ ਆ ਜੀ,
ਹਾਂ, ਸਾਂਭਦੇ ਮੈਨੂੰ ਬਹੁਤ ਆ ਇਹ।
ਲਾਗਾ ਲੱਗ ਜਾਂਦਾ ਪੁੱਤ। ਮੇਰੀ ਇੰਨੀ ਜ਼ੁਬਾਈ ਨਾ ਸੌ ਲੱਗੇ ਮੈਂ ਜਾਣਾ 2 ਸਾਲ
ਕਿਉਂਕਿ ਕਦੋਂ ਮਰੀਜ਼ ਹੁੰਦਾ ਕਿ ਉਹਦੀ ਆਪਾਂ ਸਾਰੇ ਹੈਲਪ ਕਰਾਂਗੇ, ਫੇਰ ਵੀ ਉਹ ਆਪਦੀ ਹੈਲਪ ਆਪ ਕਰ ਪਾਉਂਦਾ।
ਹਾਂ, ਐਂ ਜੇ ਪੁੱਤ ਮੈਂ ਹੋਰ ਕਿਸੇ ਘਰੇ ਹੁੰਦੀ ਨਾ, ਅੱਜ ਨੂੰ ਜਣੀ ਮੈਂ ਮਰ ਜਾਂਦੀ ਲਾਗੇ ਲੱਗ ਕੇ, ਮੇਰੇ ਜੀ ਪੈ ਜਾਣੇ ਸੀਗੇ, ਮੇਰੇ ਪੈਰ 'ਚ ਵੀ ਜੀ ਪੈ ਜਾਣੇ ਸੀ।
ਜੇ ਆਪਾਂ ਸਾਰੇ ਜਾਣੇ। ਹਾਂ। ਹੂੰ ਹੂੰ
ਮੇਰੀ ਸੰਭਾਈ ਵੱਧ ਇਹਨਾਂ ਦੀ। ਚੱਲ
ਹੂੰ।
ਮੈਂ ਨਾ ਗੌਰ ਇੰਨੀ ਮੈਂ ਛੱਡਦਾ ਨਹੀਂ ਐ,
ਹਾਂ,
ਸੋ ਮਾਤਾ ਦਾ ਪੈਰ ਠੀਕ ਹੋ ਜੇ ਨਾ ਪ੍ਰੋਪਰ।
ਲਾਗਾ ਨਹੀਂ ਲੱਗਣ ਦਿੱਤਾ ਮੈਂ ਪੁੱਤ।
ਮਾਤਾ ਕਿੰਨੇ ਇੱਕ ਵਾਰ ਦੀ ਕਿੰਨੇ ਦਾ ਖਰਚਾ ਆ ਜਾਂਦਾ ਦਵਾ ਦਾ ਤੁਹਾਡਾ
ਇਹ ਵੀ
5000 ਰੁਪਏ ਦਾ ਆਉਂਦਾ।
ਉਹ
ਇੱਕ ਵਾਰ ਦਾ?
ਹਾਂ, ਬੇਟੀ ਵੇਹਨੇ ਅਸੀਂ, ਤੁਹਾਡੀ ਮੰਮੀ ਨੂੰ ਵੇਹਨੇ ਆ, ਤੁਹਾਡੀ
5000 ਦਾ ਪੁੱਤ ਆਉਂਦਾ ਭਾਈ ਤਾਂ ਉਹਨੂੰ ਵੀ ਕਹਿੰਦੇ
ਅੱਛਾ,
ਘਰ ਵਾਲੀ ਨੂੰ ਵੇਹਨੇ ਆ, ਕੁੜੀ ਦਿਖਾਉਂਦੀ ਹੁੰਦੀ ਆ।
ਓਕੇ, ਠੀਕ ਆ, ਠੀਕ ਹੈ।
ਇਹ ਕਹਿੰਦਾ ਤੇਰਾ ਜੀ ਲੱਗ ਜੂਗਾ ਆਂਟੀ, ਲੈ ਦੇਖ ਲੈ।
ਇਹ ਕੁੜੀ ਮਤਲਬ ਕਿ ਆਪਣੇ ਤੁਹਾਡੇ, ਓਕੇ ਓਕੇ, ਠੀਕ ਹੈ।
ਮੇਰੇ ਜੇਠ ਦੀ ਕੁੜੀ ਆ।
ਆ ਜੇ ਘਰ।
ਹਾਂ, ਮੇਰੇ ਜੇਠ ਦੀ ਕੁੜੀ ਆ।
ਉਹਨਾਂ ਦਾ ਨੈਟ ਚੱਲਦਾ ਹੁਣ, ਤੁਹਾਡੇ ਕੋਲ ਤਾਂ ਨਹੀਂ ਹੋਣਾ ਫੋਨ ਨੈਟ ਵਾਲਾ ਹਨਾ।
ਨਹੀਂ, ਸਾਡੇ ਕੋਲੇ ਤਾਂ ਫਿਰ ਨਿੱਕਾ ਹੀ ਆ ਪੁੱਤ।
ਵਧੀਆ ਲੱਗਦਾ ਜੀ ਜਦੋਂ ਏਦਾਂ ਪਰਿਵਾਰ ਮਿਲਦੇ ਆ, ਹਨਾ।
ਹਾਂ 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 ਹਾਂ।
ਹਾਂ, ਇਹ ਦਿਖਾ ਜਾਂਦੀ ਆ, ਬੈਠੀ ਆ ਕੋਲੇ ਖੜੀ ਆ।
ਤੇ
ਇਹਨੇ ਜੇ ਕਿਤੇ ਹੁਣ ਮਾੜਾ ਮੋਟਾ ਜਾਣਾ ਹੋਵੇ, ਚਾਹ ਰੋਟੀ ਇਹ ਵੀ ਮੈਨੂੰ ਦੇ ਦਿੰਦੀ ਆ।
ਹਾਂ,
ਐਵੇਂ ਅੱਜ ਜਵਾਕੜੀ ਨੂੰ ਆਪਾਂ ਨੀ ਨਾ ਕਹਿੰਦੇ।
ਸੋ ਤੁਹਾਡਾ ਪਿਆਰ ਆ ਵੇਲਾ ਕਿੱਥੋਂ ਤੱਕ ਵੀਡੀਓ ਮੇਰੀਆਂ ਜਾਂਦੀਆਂ ਨੇ। ਕਈ ਵਾਰੀ ਅਸੀਂ ਰਾਜਸਥਾਨ ਹਰਿਆਣਾ 'ਚ ਪ੍ਰੋਗਰਾਮ ਕਰਨ ਜਾਈਦਾ, ਉੱਥੇ ਵੀ ਸਾਨੂੰ ਕਹਿਣਗੇ ਬਈ ਸਾਡੇ ਇਦਾਂ ਟਰੀਟ ਕਰਦੇ ਨੇ।
ਹਾਂਜੀ, ਉਹ ਵੀ ਸਾਨੂੰ ਦਿਖਾ ਕੇ ਹਟੀ ਆ ਥੋੜਾ ਹਰਿਆਣੇ ਵਾਲਾ ਵੀ।
ਅੱਗੇ ਵੀ ਕਹਿੰਦਾ ਹੁੰਦਾ ਕਿ ਜਿੱਦਾਂ ਫੈਮਿਲੀ ਮੈਂਬਰ ਹੋਣ। ਹੁਣ ਮਾਤਾ ਨੂੰ ਸੀਗਾ, ਮਾਤਾ ਨੇ, ਮੈਂ ਪ੍ਰੋਗਰਾਮ ਕਰ ਰਿਹਾ ਸੀਗਾ ਤੇ ਕਿੰਨੇ ਫੋਨ ਆਏ ਪਏ, ਮੈਂ ਦੇਖਿਆ ਖੜ ਕੇ ਸੁਣਿਆ ਨਹੀਂ, ਫਿਰ ਬੈਕ ਵਾਲਾ
ਹਾਂਜੀ, ਹੋਰ ਅਸੀਂ ਤਾਂ ਵਿੰਦੇ ਵਿੰਦੇ ਅਸੀਂ ਕਿਹਾ ਲੰਘ ਨਾ ਜਾਣ, ਹਾਏ ਉੱਠ ਨਾ ਜਾਣ। ਕੁੜੀ ਮੈਨੂੰ ਕਹਦਾ ਕਰੇ ਮੰਮੀ।
ਮੈਂ ਤੁਹਾਨੂੰ ਵਾਰ-ਵਾਰ ਕਹੀ ਜਾਂਦਾ, ਮੈਂ ਕਿਹਾ ਮਾਤਾ ਸਾਨੂੰ ਹਨੇਰਾ ਹੋ ਜਾਣਾ, ਤੁਸੀਂ ਸੌਂ ਜਾਓ, ਕੋਈ ਨੀ ਮੈਂ ਦਿਨੇ ਗੇੜਾ ਮਾਰ ਲੂੰ।
ਹਾਂ, ਨਾ ਨਾ ਸੌਣ, ਜਦੋਂ ਤੁਸੀਂ ਆਉਣਾ ਸੀ ਸਾਨੂੰ ਨੀਂਦ ਕਿਤੇ, ਸਾਨੂੰ ਤਾਂ ਰੋਟੀਆਂ ਭੁੱਲ ਗਈਆਂ ਹੈ।
<laughs>
ਮੋਗੇ ਵਾਲਿਆਂ ਨੇ ਤਾਂ ਫੈਲ ਬਣਾਤੀ ਸੀ ਕਿ ਹੁਣ ਉਹ ਕਹਿੰਦੇ ਸੀ ਵੀ ਤੁਹਾਡਾ ਪੈਰ ਕੱਟਣਾ ਪਊਗਾ।
ਹੂੰ।
ਮੈਂ ਕਿਹਾ ਵੀ ਅਸੀਂ ਘਰੇ ਜਾ ਕੇ ਨਾ ਜਵਾਕਾਂ ਨਾਲ ਰਹਿ ਲਾਵਾਂਗੇ।
ਅੱਛਾ ਜੀ। ਹੂੰ।
ਫਿਰ ਸਾਨੂੰ ਕਿਸੇ ਨੇ ਪੁੱਛੋ ਦੱਸ ਪਾਈ।
ਅੱਛਾ ਜੀ।
ਹਾਂ, ਸਾਨੂੰ ਹਾੜਾਂ ਦੇ ਇੱਥੋਂ।
ਸਰਕਾਰੀ 'ਚ ਪਹਿਲਾਂ ਇਲਾਜ ਕਰਾਉਂਦੇ ਤੁਸੀਂ?
ਹਾਂ, ਸਰਕਾਰੀ।
ਹਾਂ, ਸਰਕਾਰੀ।
ਸਰਕਾਰੀ ਵਾਲੇ ਨੂੰ ਪੈਰ ਕੱਟਣਾ ਪਊਗਾ?
ਹਾਂ, ਮੋਗੇ ਵਾਲੇ।
ਹਾਂ, ਉਹ ਕਹਿੰਦੇ ਪੈਰ ਵੱਢਾਂਗੇ ਤੇਰਾ।
ਪੈਰ ਵੱਢਾਂਗੇ, ਠੀਕ ਆ ਜੀ।
ਹਾਂ, ਇਹ ਤਾਂ ਇੱਥੋਂ ਤੱਕ ਸੀ ਪਤਾ ਵੀ ਬਹੁਤ ਫਰਕ ਪੈ ਗਿਆ।
ਤੇ ਤੁਸੀਂ ਥੋੜਾ ਜਿਹਾ ਪੁੱਛੋ ਨੂੰ ਰਿਕੁਐਸਟ ਕਰ ਲਓ, ਇਹ ਤਾਂ ਗਰੀਬ ਬੰਦੇ ਆ। ਇੱਕ ਚੀਜ਼ ਹੋਰ ਹੈ ਵੀ ਜਿਹੜੀ ਦਵਾਈ ਮੈਡੀਸਨ ਤੁਸੀਂ ਮਤਲਬ ਜਿਹੜੇ ਵੈਦ ਵੀ ਇਹ ਮੇਰੀ ਵੀਡੀਓ ਦੇਖਦੇ ਹੋਣਗੇ, ਇਦਾਂ ਦੇ ਪਰਿਵਾਰ ਨਾਲ ਥੋੜਾ ਘੱਟ ਕਰ ਲਿਆ ਕਰੋ ਜੀ, ਹਨਾ, ਕਿ ਜਿਹੜਾ ਤਕੜਾ ਬੰਦਾ ਉਹ ਤੋਂ 100 ਵੱਧ ਲੈ ਲਿਆ ਕਰੋ, ਇਹੋ ਜਿਹੇ ਨਾਲ ਉਹਨਾਂ ਤੋਂ ਬਿਰਦੇ ਦੇ ਦਿਆ ਕਰੋ, ਹਨਾ, ਕਿ ਤਾਂ ਜੋ ਕੋਈ ਪਰਿਵਾਰ ਨਾਲ ਇਲਾਜ ਲਾਉਣਾ ਜਾਵੇ, ਹਨਾ।
ਕਿਹਾ ਸੀਗਾ ਸੀ ਅਸੀਂ ਤਾਂ ਕਿਹਾ ਸੀ ਪੁੱਤ, ਉਹ ਮੁਲਾਜ਼ਮ ਵੀ ਸਾਡੇ ਨਾਲ ਤਾਂਹੀਓ ਗਿਆ ਸੀਗਾ, ਉਹਨੇ ਕਿਹਾ ਸੀਗਾ। ਹਾਂ, ਉਹ ਇੱਕ ਰੋਗ ਨਹੀਂ ਪਤਾ, ਮੇਰੇ ਤਾਂ ਚਾਰ ਰਸੌਲੀਆਂ ਏ ਆਪਰੇਸ਼ਨ ਕਰਾਉਣ ਨੂੰ, ਤੇ ਉਧਰੋਂ ਗਠਗਾ ਜੁਰਗਾ, ਉਧਰੋਂ ਅੱਖਾਂ ਤੇ ਚਿੱਟਾ ਮੋਤ ਏ।
ਅੱਛਾ ਜੀ।
ਮਤਲਬ ਬਾਹਲੇ ਰੋਗ ਆ, ਕਿਹੜਾ ਕਿਹੜਾ 10।
ਤੇ ਸਾਰੇ ਵਕਤ ਮਾਤਾ ਦੇ ਆਪਣੇ ਹੁੰਦਾ ਨਾ।
ਹਾਂ, 10 ਦਿਨ ਨੂੰ ਵੀ ਸ਼ਰਮ ਆਉਂਦੀ ਆ ਪੁੱਤ, ਕੀ ਕਰਕੇ।
ਇਹਨੂੰ ਤਾਂ ਉਹ ਗੱਲ ਆ ਵੀ ਰੱਬ ਨੇ ਸਾਰੇ ਦੋ ਰੋਗ ਦਿੱਤੇ ਵੇ, ਪੁੱਛਣਾ।
ਬਸ ਪੁੱਤ, ਬਸ ਬਸ, ਬਾਹਲੇ ਨਾ ਜ਼ਿਆਦਾ ਹੋਈ ਜਾਂਦਾ ਜੀ।
ਥੋੜਾ ਥੋੜਾ ਪਾ ਦੇ ਪੁੱਤ ਇੰਮਾ।
ਥੋੜਾ ਪਾ ਦੇ ਪੁੱਤ।
ਚਲ ਬਸ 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 ਬਸ।
ਸਾਨੂੰ ਬਹੁਤ ਚਾਅ ਹੈ, ਸਾਡੇ ਮਨ 'ਚ ਬਹੁਤ ਖੁਸ਼ੀ ਹੋਈ ਪਈ ਆ ਹੁਣ ਤੁਸੀਂ ਸਾਡੇ ਘਰੇ ਆਏ ਤਾਂ।
ਮਾਤਾ ਨੇ ਮੈਨੂੰ ਦੋ ਤਿੰਨ ਵਾਰੀ ਕਿਹਾ, ਕਹਿੰਦੇ ਜੱਸ ਵੀ ਤੁਸੀਂ ਆਇਓ ਇੱਕ ਵਾਰੀ ਜ਼ਰੂਰ ਇੱਧਰ ਆਇਓ।
ਹੋਰ ਮੈਂ ਕਿਹਾ ਪੁੱਤ ਜ਼ਰੂਰ ਆਓ ਜੇ।
ਮੈਂ ਕਿਹਾ ਚਲੋ ਮੈਂ ਮਾਤਾ ਮੈਂ ਮਾਰੂੰਗਾ ਗੇੜਾ।
ਢੋਲ ਖੜਕਦੇ ਤਾਂ ਸਾਨੂੰ ਸੁਣਦੇ ਸੀ, ਕਿ ਹਜੇ ਤਾਂ ਢੋਲ ਖੜਕੀ ਜਾਂਦੇ ਆ ਕੁੜੀ ਨੂੰ। ਮੈਂ ਕਿਹਾ
ਸਾਡੇ ਪ੍ਰੋਗਰਾਮ ਹੋਵੇ ਨਾ ਨੇੜੇ ਨੇੜੇ ਪਿੰਡਾਂ 'ਚ ਆਏ ਆ।
ਅੱਛਾ ਵੀ ਸਾਡੇ ਢੋਲ ਦੂਜੇ ਪਿੰਡ ਵੀ ਸੁਣਦੇ ਹੀ ਖੜਕਦੇ ਆ, ਕਮਾਲ ਦੀ ਗੱਲ ਆ।
ਆ ਢੱਡੀ ਆ ਨਾ, ਅੱਡੀਓਂ ਤਾਂ ਫਿਰ ਸੁਣਦੇ ਆ ਨਾ ਨੇੜੇ।
ਹਾਂ।
ਸਾਡੇ ਆ ਪਿੰਡਾਂ 'ਚ ਨੇੜੇ ਨੇੜੇ ਸਾਰਾ ਹੀ ਪ੍ਰੋਗਰਾਮ
ਆ ਨੇੜੇ ਤਾਂ ਸਾਡੇ ਸੁਣਦੇ ਹੀ ਆ।
ਸੁਣਦੇ ਆ, ਠੀਕ ਆ, ਠੀਕ
ਹਾਂ,
ਚੱਲੀ ਜਾਂਦਾ
ਆ।
ਸੁਣਦੇ ਆ।
ਰਹਿੰਦਾ।
ਬੰਦਾ ਤਾਂ ਬਾਈ ਜਿੱਥੇ ਖੜਾ ਹੋਵੇ, ਇੱਕ ਪਿੰਡ ਤੋਂ ਦੂਜੇ ਪਿੰਡ ਪਹੁੰਚਦਾ।
ਅੱਗੇ ਆ ਕੁੜੀ ਨੂੰ ਮੈਂ ਕਹੀ ਜਾਂਦੀ ਸੀਗੀ,
ਨਹੀਂ ਆਉਣ ਲੱਗੇ ਸਾਡੇ ਆ ਨੇੜੇ ਨੇੜੇ ਪਿੰਡ ਨਾ ਸਾਰੇ ਆਏ, ਇਹ ਸਾਰੇ ਇਹ ਨੇੜੇ ਨੇੜੇ ਪਿੰਡ ਸਾਡੇ ਆਏ ਹੀ ਚੱਲਦੇ।
ਸਾਰੇ ਸੁਣਦੇ ਆ।
ਚਲੋ ਠੀਕ ਆ ਦੋਸਤੋ, ਸੋ ਕਦੇ ਵੀ ਤੁਹਾਨੂੰ ਮੌਕਾ ਮਿਲਦਾ ਹੁੰਦਾ ਇਦਾਂ ਦੇ ਪਰਿਵਾਰ ਤੁਹਾਡੇ ਆਂਢ ਗੁਆਂਢ ਬਹੁਤ ਹੋਣਗੇ, ਗੁਰਦੁਆਰੇ, ਮੰਦਿਰਾਂ, ਮਸੀਤਾਂ ਦੇ ਵਿੱਚ, ਹਨਾ, ਮੈਂ ਕਿਸੇ ਨੂੰ ਕਿਸੇ ਧਰਮ ਦਾ ਮੈਂ ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ, ਪਰ ਉੱਥੇ ਦਾਨ ਕਰਨ ਦੇ ਨਾਲੋਂ ਤੁਸੀਂ ਹਨਾ ਆਪਦੇ ਆਸੇ-ਪਾਸੇ ਏਰੀਏ ਦੇ ਇਦਾਂ ਦੇ ਹਨਾ ਪਰਸਨ ਨੂੰ ਸਾਂਭ ਲਓ ਤੇ ਆਪਣਾ ਕਾਫੀ ਸੁਧਾਰ ਹੋ ਜਾਊਗਾ, ਹਨਾ। ਠੀਕ ਹੈ ਨਾ, ਆਪਾਂ ਲੱਖਾਂ ਰੁਪਈਏ ਦਾਨ ਵਿੱਚ ਦੇ ਦਿੰਦੇ ਹਾਂ, ਆਪਾਂ ਕਹਿ ਦਿੰਦੇ ਹਾਂ ਵੀ ਮੰਦਰਾਂ ਮਸੀਤਾਂ ਦੇ ਉੱਤੇ ਚੜ੍ਹਾ ਦਿਓ, ਸੋਨਾ ਚੜ੍ਹਾ ਦਿਓ, ਹਨਾ। ਸੋ ਮੇਰੇ ਹਿਸਾਬ ਦੇ ਨਾਲ ਉਹ ਜ਼ਿਆਦਾ ਆਪਦੀ ਤੁਸੀਂ ਕਮਾਈ ਉੱਧਰ ਪਾਉਣ ਦੇ ਨਾਲ ਜੇ ਤੁਸੀਂ ਇਸ ਪਾਸੇ ਲਾਓਗੇ ਤਾਂ ਪਰਮਾਤਮਾ ਸ਼ਾਇਦ ਜ਼ਿਆਦਾ ਖੁਸ਼ ਹੋਵੇ। ਤੇ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ, ਹਨਾ, ਜਿੰਨੇ ਜੋਗੇ ਹੈਗੇ ਆ ਆਪਾਂ ਸਾਰਿਆਂ ਰਲ ਮਿਲ ਕੇ ਮਾਤਾ ਦੀ ਹੈਲਪ ਕਰੀਏ, ਹਨਾ, ਕਿ ਮਾਤਾ ਤੋਂ ਆਪਦੇ ਪਰਿਵਾਰ ਨੂੰ ਸਾਂਭੇ, ਹਨਾ, ਕਿ ਆਪਦੇ ਹਾਸੇ ਖੇਡੇ ਆਪਦੇ ਪਰਿਵਾਰ 'ਚ ਵਧੇ, ਹਨਾ। ਸੋ ਮਾਤਾ ਸਾਡੀਆਂ ਦੁਆਵਾਂ ਸਾਰਿਆਂ ਦੀਆਂ ਕਿ ਤੁਸੀਂ ਜਲਦੀ ਠੀਕ ਹੋਵੋਗੇ, ਠੀਕ ਆ
ਕੋਈ ਨਹੀਂ ਪੁੱਤ, ਤੁਹਾਡੀ ਮਹਾਰਾਜ ਚੜ੍ਹਾਈ ਬਹੁਤ ਕਰੂਗੀ, ਰੋ ਰਾਗ ਦਾ ਟਾਈਮ ਆ ਪੁੱਤ।
ਧੰਨਵਾਦ ਪੁੱਤ, ਧੰਨਵਾਦ ਆ ਪੁੱਤ, ਧੰਨਵਾਦ ਆ ਤੁਹਾਡੇ। ਕੋਈ ਨਹੀਂ, ਤੁਸੀਂ ਵੀ ਮੇਰੀਆਂ ਦੁਆਵਾਂ ਨਾਲ ਤਰੱਕੀਆਂ 'ਚ ਹੀ ਜਾਓਗੇ।
ਹਾਂ
ਤੁਸੀਂ ਕਹੋਗੇ ਵੀ ਲੈ ਮਾਤਾ ਨੇ ਬਚਨ ਕੀਤੇ ਸੀ ਕਿ ਅੱਜ ਸ਼ਨੀਵਾਰ ਹੈ।
ਜੀ ਜੀ ਜੀ, ਕੋਈ ਗੱਲ ਨਹੀਂ
ਹਾਂ
ਹਾਂ,
ਮਾਤਾ, ਕੋਈ ਗੱਲ ਨਹੀਂ ਨਾ
ਪੁੱਤ, ਤੁਸੀਂ ਬਹੁਤ ਚੜ ਕਰ।
ਧਾਰ ਧਾਰੀ ਭੁੱਲੋਗੇ, ਤੁਹਾਨੂੰ ਏਦੋਂ ਵੀ ਜ਼ਿਆਦਾ ਦਾ ਉਹ ਮਿਲਣਗੀਆਂ।
ਜੀ। ਸੋ ਦੋਸਤੋ ਇਹ ਸੀਗਾ ਆਪਣੀ ਛੋਟੀ ਜਿਹੀ ਕਲਿੱਪ ਮਾਤਾ ਦੀ, ਹਨਾ, ਤੁਸੀਂ ਦੇਖਿਆ ਜਿੱਦਾਂ ਮਾਤਾ ਨੇ ਦੱਸਿਆ ਦੁੱਖ ਤਕਲੀਫ ਸਾਰਾ। ਤੇ ਹੁਣ ਮਾਤਾ ਹੁਣਾਂ ਨੇ ਵੀ ਸੌਣਾ, ਸਾਰੇ ਦਿਨ ਦੇ ਵਿਚਾਰੇ ਬੈਠੇ ਹੋਣਗੇ, ਹੁਣ 11 ਵੱਜ ਗਏ ਆ ਰਾਤ ਦੇ, ਠੀਕ ਆ। ਸਾਡੀਆਂ ਫੈਮਲੀਆਂ ਵੀ ਵੇਟ ਕਰ ਰਹੀਆਂ ਨੇ, ਹਨਾ, ਸਾਰੀ ਮੇਰੀ ਟੀਮ ਆ ਨਾਲ, ਸਾਰੇ ਅਸੀਂ ਇਕੱਠੇ ਹੀ ਆ।
ਠੀਕ ਆ ਮਾਤਾ, ਫੇਰ ਕੋਈ ਨਾ ਕਿਸੇ ਦਿਨ ਲੰਘਦੇ ਟੱਪਦੇ ਜ਼ਰੂਰ ਆਵਾਂਗੇ ਇੱਥੇ, ਹਨਾ।
ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ ਨਹੀਂ, ਕੋਈ ਨਹੀਂ।
ਠੀਕ ਆ, ਹੁਣ ਤੱਕ ਵੇਲਾ ਬਹੁਤ ਜ਼ਿਆਦਾ ਹੋ ਗਿਆ ਹਨਾ, ਤੇ ਰਾਤ ਨੂੰ ਤੁਸੀਂ ਕਰੋ ਆਰਾਮ, ਕੋਈ ਚੱਕਰ ਨਹੀਂ ਹਨਾ, ਤੁਸੀਂ ਦਿਓ ਦਵਾਈ ਆਪਦੀ, ਕੋਈ ਨਹੀਂ, ਆਪਾਂ ਜਿੰਨੇ ਜੋਗੇ ਹੈਗੇ ਖੜੇ ਤੁਹਾਡੇ ਨਾਲ ਹਨਾ।
ਹਾਂ, ਬਹੁਤ ਜ਼ਿਆਦਾ ਹੋ ਗਿਆ, ਕੋਈ ਨਹੀਂ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਧੰਨਵਾਦ ਆ ਪੁੱਤ, ਕੋਈ ਨਹੀਂ।
ਹਨਾ, ਹਾਂ, ਚਲੋ ਠੀਕ ਆ ਦੋਸਤੋ।
ਅਸੀਂ ਤਾਂ ਵੀਡੀਓ ਵੀ ਪਾਈ ਆ 5-6 ਦਿਨ ਹੋ ਗਏ, ਸਾਡੀ ਤਾਂ ਵੀਡੀਓ ਵੀ ਨਹੀਂ ਕਿਸੇ ਨੇ ਉਹ ਕੀਤੀ,
ਅੱਛਾ, ਦੇਖੀ ਨਹੀਂ?
ਚੜਾਈ ਨਹੀਂ ਕਿਸੇ ਨੇ ਪੈਰ ਦੀ ਵੀਡੀਓ ਵੀ ਤਾਂ ਪਾਈ ਸੀ, ਕਹਿੰਦੇ ਚੈਨਲਾਂ ਤੇ ਚੜ੍ਹ ਜੇ ਤਾਂ ਤੇ ਉਹ ਕਿਸੇ ਨੇ ਕੁਛ ਕੀਤਾ ਹੀ ਨਹੀਂ ਹਜੇ।
ਅੱਛਾ ਜੀ। ਅੱਛਾ, ਕੌਣ ਵੀਡੀਓ ਬਣਾ ਕੇ ਲੈ ਕੇ ਗਿਆ ਸੀ?
ਸਾਡੇ ਪਿੰਡੋਂ ਹੀ ਸੀ ਜ਼ਿਮੀਂਦਾਰਾਂ ਦਾ ਮੁੰਡਾ।
ਅੱਛਾ, ਪਾਈ ਸੀ ਉਹਨੇ, ਠੀਕ ਆ।
ਹੂੰ।
ਸੋ ਮਾਤਾ, ਇਹ ਵੀਡੀਓ ਪਤਾ ਕਿਹੜੀਆਂ ਜ਼ਿਆਦਾ ਚੱਲਦੀਆਂ ਨੇ YouTube ਦੇ ਉੱਪਰ? ਜਿਹੜੀਆਂ ਮਤਲਬ ਨੱਚੇ ਟੱਪਣ ਵਾਲੇ, ਜਿੱਥੇ ਹਲਾ ਲਾ ਲੂ ਹੁੰਦੇ ਆ, ਜਿੱਥੇ ਵੱਡੀਆਂ ਗੱਡੀਆਂ ਚੱਲਦੀਆਂ ਨੇ, ਉਹ ਗੱਡੀ ਉਹ ਚੱਲਦੀਆਂ ਨੇ, ਗਰੀਬ ਬੰਦੇ ਦੀ ਵੀਡੀਓ ਘੱਟ ਹੀ ਚੱਲਦੀ ਹੁੰਦੀ ਆ।
ਸੱਚੀ ਗੱਲ।
ਸੋ ਟੈਨਸ਼ਨ ਨਾ ਲਿਆ ਕਰੋ ਇਹ ਚੀਜ਼ ਦੀ, ਇਹ ਦੁਨੀਆਦਾਰੀ ਆ ਤੇ ਹਨਾ।
ਹਾਂ ਹਾਂ, ਇਹ ਤਾਂ ਹੈਗਾ ਪੁੱਤ,
ਸੋ ਇੱਥੇ ਲੋਕ ਹੱਸਦੇ ਚਿਹਰੇ ਕਹਿੰਦੇ ਨਾ, ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ। ਇੱਥੇ ਹੱਸਦੇ ਚਿਹਰੇ ਲੋਕ ਜ਼ਿਆਦਾ ਪਸੰਦ ਕਰਦੇ ਆ, ਆਪਾਂ ਹੀ ਦੁੱਖ ਰੋਂਦੇ ਆ।
ਨਾ।
ਸੋ ਜ਼ਿੰਦਗੀ ਦੇ ਦੁੱਖ ਤਕਲੀਫਾਂ ਸਾਰਿਆਂ ਦੇ ਹੁੰਦੀਆਂ ਨੇ, ਮੇਰੇ ਵੀ ਬਹੁਤ ਨੇ।
ਸਾਰਿਆਂ ਨੂੰ ਹੀ ਪੁੱਤ, ਹਾਂ, ਸਾਰਿਆਂ ਨੂੰ,
ਤੁਸੀਂ ਮੇਰੇ ਵਲੌਗ ਦੇਖਦੇ ਹੋ, ਮੈਂ ਹਮੇਸ਼ਾ ਹੱਸਦਾ ਤੁਹਾਡੇ ਸਾਹਮਣੇ ਪੇਸ਼ ਆਉਣਾ, ਤੇ ਪਰ ਇਹ ਨਹੀਂ ਹੁੰਦਾ ਕਿ ਦੁੱਖ ਹਰੇਕ ਜ਼ਿੰਦਗੀ 'ਚ ਹੁੰਦਾ, ਪਰ ਕੋਈ ਉਹਨੂੰ ਦੁੱਖਾਂ ਨੂੰ ਦਬਾ ਕੇ, ਉਹਨੂੰ ਥੱਲੇ ਕਰਕੇ ਹਨਾ, ਉਹਨੂੰ ਹੱਸਣਾ ਸਿੱਖਣ ਦੀ ਆਦਤ ਪਾਈ ਹੁੰਦੀ ਹੈ।
ਹਾਂ,
ਸੋ ਇਦਾਂ ਹੋ ਜਾਂਦਾ ਹੁੰਦਾ, ਪਰ ਦੁੱਖ ਤਕਲੀਫ ਸਾਰਿਆਂ ਦੀ ਹੁੰਦੀ ਆ, ਟੈਨਸ਼ਨਾਂ ਸਭ ਨੂੰ ਹੀ ਹੁੰਦੀਆਂ ਨੇ, ਕਿਸੇ ਨੂੰ ਕਾਸੇ ਦੀ ਆ।
ਸਾਰਿਆਂ ਤੇ ਹੀ ਆ ਪੁੱਤ, ਸਾਰਿਆਂ ਤੇ ਹੀ, ਹਾਂ।
ਸੋ ਇਸ ਪਰਿਵਾਰ ਨੂੰ ਥੋੜੀ ਜ਼ਿਆਦਾ ਹੈ, ਕਿਉਂਕਿ ਹਨਾ ਰੱਬ ਨੇ ਵੀ ਤਕਲੀਫ ਦਿੱਤੀ ਵੀ ਹੈ ਤੇ ਉਧਰੋਂ ਇਲਾਜ ਕਰਨ ਵਾਸਤੇ ਵੀ ਹੈ ਨਹੀਂ ਹਨਾ।
ਦਿੱਤੀ ਆ। ਹੈ ਨੀ, ਹਾਂ, ਬਸ ਦੁੱਖ ਹੀ ਮਾਰਦਾ ਪੁੱਤ।
ਕੋਈ ਵੀ ਦੁੱਖ ਹੁੰਦਾ ਕਿ ਆਪਣੇ ਕੋਲ ਪੈਸਾ ਹੋਵੇ ਤਾਂ ਆਪਾਂ ਪੈਸਾ ਲਾ ਕੇ ਆਪਾਂ ਉਹ ਚੋਂ ਬਾਹਰ ਨਿਕਲ ਸਕਦੇ ਹਨਾ।
ਹਾਂ।
ਸੋ ਆਓ ਆਪਾਂ ਸਾਰੇ ਜਣੇ ਇਸ ਪਰਿਵਾਰ ਨਾਲ ਖੜੀਏ ਹਨਾ, ਤੇ ਅੱਜ ਵਾਲੇ ਵਲੌਗ ਦੀ ਹਾਜ਼ਰੀ ਇੰਨੀ ਕਰਿਓ ਪ੍ਰਵਾਨ। ਠੀਕ ਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਓਕੇ।